ਨਾ ਨਾ ਬੋਲਾਂ, ਨਹੀਂ ਬੋਲਦਾ। ਚਲੋ ਬਾਬਾ ਜੀ, ਆ ਜਿਹੜਾ ਆਪਣਾ ਰੈਫਰੀ ਨਹੀਂ ਬਾਈ ਲਾਰਸ ਆਇਆ, ਜਿਹੜਾ ਬਾਜ਼ੀਆਂ ਲਾਉਂਦਾ, ਇਹ ਕਹਿੰਦਾ ਮੇਰੀ ਉਮਰ ਨਾ ਬੋਲਿਆ ਕਰ, ਹੁਣ ਕਹਿੰਦਾ ਦੱਸ ਦੇ, ਪਤਾ ਨਹੀਂ ਕਿੱਦਾਂ ਦਾ ਇਹ। ਇਹਦੀ ਉਮਰ ਬਾਈ ਜੀ ਸੱਠ ਸਾਲ ਹੈ, ਇੰਨੀ ਉਮਰ 'ਚ ਬਾਜ਼ੀਆਂ ਲਾਉਣੀਆਂ ਬਹੁਤ ਔਖੀਆਂ। ਸੋ ਤਾੜੀ ਮਾਰਦੇ ਕਰੀ। ਫਾਈਨਲ ਮੈਚ ਸ਼ੁਰੂ ਹੈ, ਜੇ ਟੱਚ ਮਾਰ ਕੇ ਵਾਪਸ ਆਏ ਤਾਂ ਪੰਜ ਸੌ ਹੈ। ਲਓ ਸਾਹਮਣੇ ਇਸ ਵੇਲੇ ਕਬੱਡੀ ਦੇ ਮੈਦਾਨ ਦੇ ਵਿੱਚ ਔਰ ਪਹਿਲੇ ਜੱਫਾ ਖਾ ਬੈਠਾ ਹੈ ਨੌਜਵਾਨ। ਇਹ ਪੈਸੇ ਰੇਡ ਤੇ ਨਹੀਂ ਲੱਗੇ ਸੀ, ਇਹ ਸਿਰਫ ਰੇਡਰ ਦੇ ਲਈ ਸੀ। ਜੇ ਟੱਚ ਮਾਰ ਕੇ ਮੁੜਦਾ ਤੇ ਪੰਜ ਸੌ ਦੇਣਾ ਸੀ। ਦੁਬਾਰੇ ਵਾਲੀ ਕਬੱਡੀ ਆ ਕੇ ਫਿਰ ਵੀ ਦੇ ਦੇਣਾ। ਠੀਕ ਹੈ ਜੀ। ਲਓ ਸਾਹਮਣੇ ਇਸ ਵੇਲੇ ਆ ਮੁੰਡਾ ਕਰਨ ਕਹਿੰਦੇ ਘੜਸਾਣੇ ਮੰਡੀ ਵਾਲਾ ਮੇਰੇ ਵੀਰੋ ਕਬੱਡੀ ਦੇ ਮੈਦਾਨ ਵਿੱਚ ਵਾਧਾ ਹੋਇਆ ਹੈ। ਮੈਚ ਬਹੁਤ ਤਕੜਾ ਹੈ, ਟੱਕਰ ਸਿਰੇ ਦੀ ਹੈ, ਲੱਗਦਾ ਜੋ ਆ ਤਾੜੀਆਂ ਮਾਰ ਦੋ ਯਾਰ ਇੱਕ ਵਾਰੀ, ਫਾਈਨਲ ਮੈਚ ਹੈ। ਅੰਗਰੇਜ਼ ਸਿੰਘ ਸਾਡੇ ਅੰਕਲ ਜੀ ਬੜੇ ਖੁਸ਼ ਹੈ, ਬਹੁਤ ਸੋਹਣਾ ਟੂਰਨਾਮੈਂਟ ਚੱਲਦਾ ਹੈ ਕਬੱਡੀ ਦੇ ਮੈਦਾਨ ਦੇ ਵਿੱਚ। ਆ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ, ਇਹ ਗੁਰੀ ਹੈ, ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ ਹੈ, ਘਰ 'ਚ ਗਰੀਬੀ ਹੈ ਪਰ ਖੇਡ ਵਧੀਆ ਹੈ। ਪਰ ਦੂਸਰੇ ਪਾਸੇ ਸੁਖਮਨ, ਇਹ ਬੱਲੇ ਬੱਲੇ, ਜੇ ਦੂਰ ਹੋ ਗਿਆ ਫੇਰ ਨਹੀਂ ਖੜਦਾ। ਇਹ ਕਬੱਡੀ, ਤਾੜੀਆਂ ਮਾਰ ਲੋ ਯਾਰ, ਬਹੁਤ ਜ਼ੋਰ ਲਾਇਆ ਰੇਡਰ ਨੇ। ਏ ਮੈਂ ਕਿਹਾ ਸੀ ਨਾ ਵੀ ਖੇਡ ਚੰਗੀ ਹੈ ਪਰ ਗਰੀਬੀ ਆ ਘਰੇ, ਇਹਦੀ ਮਦਦ ਕਰਨੀ ਹੈ ਬਾਈ। ਇਕਬਾਲ ਭੰਗੂ ਬਾਈ ਨੂੰ ਮੇਰੀ ਬੇਨਤੀ ਵੀ ਆਹ ਪਲੇਅਰ ਦੀ ਜ਼ਰੂਰ ਸਪੋਰਟ ਕਰਨੀ ਜਿਹੜਾ ਹੁਣ ਪੁਆਇੰਟ ਲੈ ਕੇ ਆਇਆ, ਕੋਈ ਫਰਕ ਨਹੀਂ ਪੈਂਦਾ। ਲਓ ਇਧਰਲੇ ਪਾਸੇ ਰਿੰਪੀ ਕਬੱਡੀ ਪਾ ਰਿਹਾ ਹੈ। ਇਹ ਯਾਮਾ ਹੈ ਕਬੱਡੀ ਦਾ, ਕਬੱਡੀ ਦਾ ਯਾਮਾ ਇਸ ਵੇਲੇ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ ਆਪਣੀ ਟੀਮ ਦੇ ਲਈ। ਆ ਮੁੰਡਾ ਫਿੱਡਾ ਭੁੱਲਰ ਗੰਗਾਨਗਰ ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਇਸ ਸਮੇਂ ਵਾਧਾ ਹੋਇਆ। ਉਧਰ ਬਾਬਾ ਮੰਗਲ ਜੀ ਵੱਲੋਂ ਗੁਰੀ ਲਈ ਇੱਕ ਸੌ ਰੁਪਇਆ ਪੁੱਜਦਾ ਹੋਇਆ, ਵੱਡੇ ਸਨਮਾਨ ਨੇ ਮੇਰੇ ਵੀਰੋ। ਲਓ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਤਿਆਰ ਹੈ, ਫਾਈਨਲ ਮੈਚ ਹੈ, ਲੱਗਦਾ ਜ਼ੋਰ ਮੇਰੇ ਮਿੱਤਰੋ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾਲ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਝੇ, ਕੌਣ ਠੱਲੂ ਤੂਫਾਨਾਂ ਨੂੰ। ਲਓ ਕਬੱਡੀ ਪਾਉਣ ਲਈ ਤਿਆਰ ਹੈ ਜਾਫੀ ਚਾਰ ਨੇ, ਇੱਕ ਪਾਸੇ ਗੁਰੀ ਵਰਗੇ ਤੇ ਬੱਬੀ ਤੇ ਨੌਜਵਾਨ ਹੈਪੀ, ਲਾਲ ਬਾਈ ਦੀ ਧਰਤੀ ਹੈ ਪਰ ਸਾਹਮਣੇ ਬੱਬੀ ਨੂੰ ਟੱਚ ਕੀਤਾ ਹੈ।
ਇਕੱਤੀ ਹਜ਼ਾਰ ਫਸਟ ਪ੍ਰਾਈਜ਼ ਹੈ, ਪੱਚੀ ਹਜ਼ਾਰ ਸੈਕਿੰਡ ਹੈ। ਸੋ ਬਹੁਤ ਵਧੀਆ ਇਨਾਮ ਜਿਹੜੇ ਰੱਖੇ ਹੈ। ਛੇ ਐਨ ਐਨ ਪਿੰਡ ਹੈ। ਸੋ ਧੰਨਵਾਦ ਹੈ। ਲੈ ਵੀ ਲਵੀ, ਜੇ ਪੁਆਇੰਟ ਲਿਆ ਤੇ ਮੇਰੇ ਤੋਂ ਪੰਜ ਸੌ ਲੈ ਜੀ ਲੈ ਪੰਜ ਸੌ। ਜੇ ਪੁਆਇੰਟ ਲੈ ਕੇ ਵਾਪਸ ਆ ਗਿਆ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ ਦਿੱਤਾ ਜਾਣਾ ਹੈ। ਪੰਜ ਸੌ ਇਹ ਤੋਂ ਬਚ ਕੇ ਰਹੀ ਲਾਲ ਕੱਛੇ ਵਾਲੇ ਤੋਂ। ਪਰ ਵੇਖੋ, ਵਾਹ ਓਏ ਮੁੰਡਿਆ, ਆ ਬਿੱਟਾ, ਚਰਨਪਾਲ ਜੀ ਬਿੱਟਾ ਸਾਹਿਬ ਕਰਦੇ ਫੈਸਲਾ ਕਿ ਪੁਆਇੰਟ ਈਸ਼ਵਰ ਜਾਫੀਆਂ ਦੇ ਖਾਤੇ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਆ ਗੱਭਰੂ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਲਓ, ਇਸ ਵੇਲੇ ਕਬੱਡੀ ਪੈ ਗਈ ਆਏ ਆ ਮੁੰਡਾ ਕਿਹਦੇ ਕਰਨ ਕਰਨ ਕਰਸਾਣੀ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। Berwala ਤੇ Karnisar, ਟੱਕਰ ਸਿਰੇ ਦੀ ਹੈ। ਲੱਗਦਾ ਜ਼ੋਰ ਮੇਰੇ ਵੀਰੋ, ਆਓ ਕੋਸ਼ਿਸ਼ ਕਰ ਰਿਹਾ, ਪਰ ਬੱਬੀ ਪੁਆਇੰਟ ਰੇਡਰ ਦਾ। ਇਹ ਬਾਈ ਲਾਰਸਾ ਜੀ ਸਾਡਾ ਬਹੁਤ ਵਧੀਆ ਰੈਫਰੀ, ਨਾਲ ਜੱਸਾ ਬਰਾੜ ਜੀ ਪ੍ਰੋਫੈਸਰ ਸਾਹਿਬ ਤੇ ਨਾਲ ਸਾਡੇ ਚਰਨਪਾਲ ਬਿੱਟਾ ਜੀ, ਸਤਿੰਦਰ ਮੰਗਾ ਜੀ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਆਓ ਸਾਹਮਣੇ ਮੁੰਡਾ ਗੁਰੀ ਨੰਬਰ ਦਾ ਵਾਧਾ ਕਰ ਗਿਆ ਮੇਰੇ ਵੀਰੋ। ਬਾਬਾ ਮੰਗਲ ਜੀ ਵੱਲੋਂ ਇੱਕ ਸੌ ਦੇ ਸਨਮਾਨ ਕਿਤੇ ਗੁਰੀ ਲਈ ਪੁੱਜਦੇ ਹੋਈ ਹੈ। ਇਹ ਤੇ ਕਿਰਪਾ ਹੈ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ, ਧੰਨ ਧੰਨ ਬਾਬਾ ਰਾਮ ਸਿੰਘ ਜੀ, ਬਹੁਤ ਵੱਡੀ ਕਿਰਪਾ ਹੈ। ਇਹ ਕਬੱਡੀ ਦਾ ਜਾਮਾ ਜਾਮਾ ਰਿੰਪੀ ਰਿੰਪੀ, ਇਹ ਰਿੰਪੀ ਹੈ ਨੌਜਵਾਨ ਇਸ ਵੇਲੇ ਆਲਕੀ ਪਿੰਡ ਵਾਲਾ। ਪੰਜਾਬ ਦੇ, ਹਰਿਆਣੇ ਦੇ ਬਹੁਤ ਸਾਰੇ ਕਬੱਡੀ ਕੱਪ ਜਿਹੜੇ ਇਹ ਮੁੰਡਾ ਖੇਡਦਾ ਮੇਰੇ ਵੀਰੋ, ਅਨੇਕਾਂ ਮੇਲਿਆਂ ਦਾ ਜੇਤੂ ਬਣਦਾ ਹੈ। ਖੇਡ ਦਾ ਤਜਰਬਾ ਵੱਡਾ ਹੈ, ਮਿਹਨਤ ਦਾ ਤਜਰਬਾ ਵੱਡਾ ਹੈ। ਕੰਗਣ ਬਾਈ ਆਇਆ ਤੇ ਕੰਗਣ ਬਾਈ ਦਾ ਵੀ ਧੰਨਵਾਦ ਕਰਨਾ ਹੈ। ਪਲਮਿੰਦਰ ਪਟਵਾਰੀ ਬਾਈ ਆਇਆ, ਉਸ ਬਾਈ ਦਾ ਵੀ ਧੰਨਵਾਦ। ਤਿੰਨ ਆਰਬੀ ਤੇ ਇੱਕ ਆਰਬੀ ਬਾਈ। ਇਹ ਰੱਸਾ ਕੱਸੀ ਦੀਆਂ ਟੀਮਾਂ ਤਿਆਰੀ ਫੜ ਦੋ। ਪਹਿਲਾਂ ਇਹਨਾਂ ਨੂੰ ਬਾਜਾਂ ਮਾਰੀ ਗਿਆ, ਫਿਰ ਤੁਹਾਨੂੰ ਮਾਰਨੀਆਂ ਪੈਣਗੀਆਂ। ਹੱਸੀ ਜਾਂਦੇ ਜਾਲ ਤੇ ਖੜੇ ਬੜੇ ਸਤਿਕਾਰਯੋਗ ਵੀਰ ਦਾ ਪਾਈ ਹੋਈ ਕਬੱਡੀ ਮੇਰੇ ਵੀਰੋ। ਬਹੁਤ ਸੋਹਣਾ ਮੈਚ, ਗੁਰੂਆਂ ਦੀ ਕਿਰਪਾ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਰਿਸ਼ੀਆਂ ਮੁਨੀ ਅਵਤਾਰਾਂ ਦੀ ਧਰਤੀ ਮੇਰੇ ਵੀਰੋ। ਪਰ ਸਾਹਮਣੇ ਮੁੰਡਾ ਨੰਬਰ ਲੈ ਕੇ ਵਾਪਸ ਮੁੜਦਾ ਆਇਆ ਹੈ। ਲਵੀ, ਮੇਰੇ ਕੋਲੇ ਪੰਜ ਸੌ ਆ ਤੇਰਾ, ਜੇ ਹੱਥ ਲਾ ਕੇ ਮੁੜਿਆ ਤੇ ਪੰਜ ਸੌ ਅੰਗਰੇਜ਼ ਅੰਕਲ ਨੂੰ ਫੜਾ ਦੂੰਗਾ, ਤੂੰ ਫੜ ਲਈ ਜਾ ਕੇ, ਕਿਉਂਕਿ ਪੁਆਇੰਟ ਲੈਣਾ ਜ਼ਰੂਰੀ ਹੈ। ਪੈਸੇ ਪੁਆਇੰਟ ਤੇ ਮਿਲਨੇ ਆ। ਇਕੱਤੀ ਹਜ਼ਾਰ ਮੈਨੂੰ ਫਸਟ ਆਉਣ ਵਾਲੇ ਨੂੰ, ਇੱਕੀ ਹਜ਼ਾਰ ਸੈਕਿੰਡ।
ਮੈਨੂੰ ਲੱਗਦਾ ਪੰਜ ਸੌ ਔਖਾ ਹੀ ਆਊ ਐਤਕੀ ਤਾਂ, ਪਰ ਇਹ ਬੱਲੇ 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 ਬੱਲੇ, ਇਹ ਆ ਆ ਗਿਆ ਪੰਜ ਸੌ। ਅੰਕਲ ਜੀ, ਅੰਗਰੇਜ਼ ਸਿੰਘ ਜੀ, ਪੰਜ ਸੌ ਦੇ ਕੇ ਆ ਮੁੰਡੇ ਨੂੰ। ਇਹ ਰਮਨ ਸੇਖੋਂ ਵੱਲੋਂ ਹੈ, ਗਿਆਰਾਂ ਜੀ ਤੋਂ ਹੈ ਵੀਰ ਸਾਡਾ। ਮੈਨੂੰ ਤਾਂ ਕੰਮ ਟੇਢਾ ਜਿਹਾ ਲੱਗਿਆ ਸੀ ਪਹਿਲਾਂ, ਪਰ ਪੰਜ ਸੌ ਸਾਊਂਡ ਵਾਲਾ ਬੜਾ ਖੁਸ਼ ਹੈ ਅੱਜ ਤਾਂ। ਬੁਲਾਇਆ ਸੀ ਬਾਈ ਸੱਚ ਤੈਨੂੰ ਮੇਜਰ, ਆ ਬਾਈਆਂ ਨੇ ਸੱਦਿਆ ਤੈਨੂੰ। ਓਏ ਕੰਮ ਆ ਕੋਈ ਕਮਾਲ ਕਰਦਾ ਤੂੰ। ਲਓ ਸਾਹਮਣੇ ਇਸ ਵੇਲੇ ਕਬੱਡੀ ਦੇ ਮੈਦਾਨ ਵਿੱਚ ਬਾਈ ਜੇ ਆ ਮੁੰਡੇ ਦੀ ਖੇਡ ਵਧੀਆ ਲੱਗੀ ਯਾਰ, ਤਾੜੀ ਮਾਰ ਦਿਓ ਕਰੀ। ਇਹ ਨੌਜਵਾਨ ਗੁਰੀ ਆ, ਛਿੰਦਾਬੱਤੀ ਵਾਲਾ ਵੀਡੀਓ ਬਣਾ ਰਿਹਾ ਇਸ ਮੁੰਡੇ ਦੀ। ਸਾਹਮਣੇ ਇਸ ਵੇਲੇ ਗੁਰੀ ਕਬੱਡੀ ਪਾ ਰਿਹਾ ਹੈ। ਇਹ ਗਰੀਬ ਪਰਿਵਾਰ ਦਾ ਹੈ, ਮੁੰਡੇ ਦੀ ਖੇਡ ਦੇ ਚਰਚੇ ਹੈ। ਦੋ ਪਾਈਆਂ ਦੋਨੇ ਲੈ ਆਇਆ ਹੈ। ਹੁਣ ਵੇਖੋ, ਮਾਰ ਦੋ ਤਾੜੀਆਂ। ਸੁਖਮਨ ਤੋਂ ਪੁਆਇੰਟ ਲੈਣਾ ਸੌਖਾ ਨਹੀਂ ਬਾਈ। ਇਹ ਪੰਜਾਬ ਹਰਿਆਣੇ ਦੇ ਕੱਪ ਖੇਡਦਾ, ਵੱਡੇ ਵੱਡੇ ਫੜੇ ਨੇ, ਪਰ ਇੱਕ ਪਾਸੇ ਤਜਰਬਾ ਖੇਡ ਕਬੱਡੀ ਦਾ ਬਾਈ ਲਾਰਸ ਵੀ ਹੱਸਦਾ ਹੈ। ਕਬੱਡੀ ਦਾ ਯਾਮਾ ਕਬੱਡੀ ਪਾ ਰਿਹਾ ਹੈ। ਪੈਂਦੀ ਆ ਰੇਡ, ਚਾਰ ਜਾਫੀ ਤਿਆਰ ਹੈ ਕਿ ਨਹੀਂ ਉਹ ਲੇਖਾ ਪਿੱਥੋਂ ਵਾਲੇ ਚਾਰ ਭਰਾਵਾਂ ਦਾ। ਹੱਸ ਹੱਸ ਰੇਡਾਂ ਪਾਉਂਦਾ ਏ ਸੁਖਬੀਰ ਸਰਾਵਾਂ ਦਾ। ਪਾਡਰ ਫਿੱਡੂ ਵਰਗੇ ਅਚਨਚਾਰ ਕਬੱਡੀ ਦੇ ਆ ਰਹਿਣ ਜਿਉਂਦੇ ਰੱਬਾ ਜੁਗ ਜੁਗ ਸਟਾਰ ਕਬੱਡੀ ਦੇ। ਅੱਜ ਕਬੱਡੀ ਦੇ ਸਟਾਰ ਪੁੱਜੇ ਐ, ਸਾਰੇ ਦਰਸ਼ਕ ਵੀਰ ਆਏ ਐ, ਪਿਤਾ ਸਮਾਨ ਬਜ਼ੁਰਗ ਆਏ ਐ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੀਰੋ। ਫਿੱਡਾ ਭੁੱਲਰ, ਇਹ ਆ ਭੁੱਲਰ ਗੰਗਾਨਗਰ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਸੁਖਮਨਾ ਪੁੱਠੀ ਕੈਂਚੀ, ਪੁੱਠੀ ਕੈਂਚੀ, ਪੁੱਠੀ ਕੈਂਚੀ ਲਾ ਦਿੱਤੀ ਹੈ ਔਰ ਸਾਹਮਣੇ ਇਸ ਲਈ ਨੰਬਰ ਆਪਣੀ ਟੀਮ ਦੇ ਖਾਤੇ ਜੁੜਦਾ ਹੋਇਆ। ਲਓ ਥਾਪੀ ਮਾਰੀ ਤੇ ਕਬੱਡੀ ਪਾਤੀ ਮੇਰੇ ਵੀਰੋ। ਔਰ ਜਿੰਨੇ ਰੇਹੜੀਆਂ ਵਾਲੇ ਆਏ ਆ ਸਾਡੇ ਇਸ ਟੂਰਨਾਮੈਂਟ ਤੇ, ਉਹਨਾਂ ਸਾਰਿਆਂ ਦਾ ਸਵਾਗਤ ਹੈ ਜੀ, ਧੰਨਵਾਦ ਕਰਦੇ ਆ। ਲਾਮਾ ਪਿੰਡਾਂ ਦੀ ਸੰਗਤ ਆਈ ਹੈ, ਬੱਬੀ ਹੈ ਕਰਨੀਸਰ ਦੀ ਧਰਤੀ ਦਾ, ਲੱਗਿਆ ਜ਼ੋਰ ਇੱਕ ਪਾਸੇ, ਹੋ ਗਈ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਲੱਗਦਾ ਜੋ ਰਵੀ ਢਿੱਲੋਂ ਨੇ ਪਰਸ ਬਾਹਰ ਨੂੰ ਕੱਢਿਆ ਮੇਰੇ ਵੀਰੋ, ਪਰ ਇਧਰਲੇ ਪਾਸੇ ਵਾਹ ਓਏ ਕਰਨੀਸਰ ਵਾਲੇ ਆ।
ਲਓ ਲਵਦੀਪ, ਏ ਇਹ ਤਾਂ ਉਹ ਗੱਲ ਬਣ ਗਈ, ਕਹਿੰਦਾ ਜਾਨ ਨਹੀਂ ਪਛਾਣ ਨਹੀਂ ਖੈਰ ਨਹੀਂ ਸੁੱਖ ਨਹੀਂ ਭੂਆ ਝੋਲਾ ਕਿੱਥੇ ਟੰਗਾ। ਅਗਲੀ ਕਬੱਡੀ ਵਾਟਰ ਬ੍ਰੇਕ। ਇਧਰ ਚਲੋ ਠੀਕ ਹੈ ਜੀ, ਜੋ ਤੁਹਾਡਾ ਹੁਕਮ। ਬਿਲਕੁਲ ਪਾਣੀ ਪਾਣੀ ਪਹੁੰਚਦਾ ਕਰੋ ਜੀ, ਗਰਾਊਂਡ 'ਚ ਪਾਣੀ ਪਹੁੰਚਦਾ ਕਰੋ ਜੀ। ਪਾਣੀ ਪਿਆਓ ਜੀ ਪਲੇਅਰਾਂ ਨੂੰ ਇੱਕ ਵਾਰੀ, ਵਾਟਰ ਬ੍ਰੇਕ ਹੈ। ਬਹੁਤ ਹੀ ਵਧੀਆ ਇਹ ਮੈਚ ਚੱਲ ਰਿਹਾ ਹੈ। ਸੋ ਵਾਟਰ ਬ੍ਰੇਕ ਹੈ ਤੇ ਰੱਸਾ ਕੱਸੀ ਵਾਲਿਓ ਭਾਈ ਕਿਵੇਂ ਕਰੋਗੇ? ਹੋ ਜਾਓ ਤਿਆਰ ਬਾਈ ਬਣ ਕੇ ਨਿਰਭੈ ਬਾਈ। ਹਾਂ, ਵਾਰਮ ਅਪ ਹੋ ਜਾਓ, ਵਾਰਮ ਅਪ, ਸਰੀਰ ਗਰਮ ਕਰ ਲਓ ਮੇਰਾ ਵੀਰ ਬਣ ਕੇ। ਬਹੁਤ ਸੋਹਣਾ ਮੈਚ ਰੱਸਾ ਕੱਸੀ ਦਾ ਹੋਣਾ ਹੈ ਟੀਮਾਂ ਦੇ ਦਰਮਿਆਨ। ਬਹੁਤ ਵਧੀਆ ਟੀਮ ਹੈ ਤਿੰਨ ਆਰਬੀ ਦੀ। ਭਰਾ ਸਾਡੇ ਸਾਰੇ, ਸੋ ਸਾਰਿਆਂ ਦਾ ਸਵਾਗਤ ਹੈ। ਬਾਬਾ ਪ੍ਰੇਮਗਿਰੀ ਜੀ ਨੇ ਅੱਜ ਭਰਮੀ ਹਾਜ਼ਰੀ ਲਵਾਈ ਹੈ। ਕਰਾਓ ਜੀ ਸ਼ੁਰੂ। ਲਓ ਰੇਡ ਪੈ ਚੁੱਕੀ ਹੈ ਮੇਰੇ ਵੀਰੋ। ਛਿੰਦਾ ਬਾਈ ਪਾਣੀ ਦੀ ਸੇਵਾ ਕਰ ਰਿਹਾ ਹੈ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਵਧੀਆ ਵੈਬਸਾਈਟ ਹੈ। ਲਓ ਟੱਕਰ ਸਿਰੇ ਦੀ ਹੈ। ਆਓ ਇਸ ਲਈ ਕਰਨ ਘੜਸਾਣੇ ਵਾਲਾ ਮੇਰੇ ਵੀਰੋ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਫਿੱਡਾ ਕਬੱਡੀ ਪਾ ਰਿਹਾ ਹੈ। ਦਸ ਡਬਲੂ ਪਿੰਡ ਹੈ, ਚਾਰ ਜਾਫੀ ਤਿਆਰ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਯਾਰਾ ਵੱਖਰਾ ਮੇਰੇ ਮਿੱਤਰੋ, ਚਾਰ ਹੈ, ਚਾਰਾਂ ਵਿੱਚੋਂ ਕੀਤੀ ਟਰਾਈ ਮੇਰੇ ਮਿੱਤਰੋ, ਲੱਗਿਆ ਜ਼ੋਰ ਖੇਡ ਮੈਦਾਨ ਦੇ ਵਿੱਚ, ਪਰ ਪੁਆਇੰਟ ਫਿੱਡਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਬਹੁਤ ਤਗੜੇ ਨੰਬਰ ਦਾ ਵਾਧਾ ਕਰ ਦਿੱਤਾ ਹੈ।
ਸਾਰਿਆਂ ਦਾ ਜੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸੇਵਾ ਕੀਤੀ, ਸਾਰੇ ਸੇਵਾਦਾਰਾਂ ਦਾ। ਧੰਨ ਧੰਨ ਬਾਬਾ ਜਵਾਹਰ ਸਿੰਘ ਜੀ, ਧੰਨ ਧੰਨ ਬਾਬਾ ਰਾਮ ਸਿੰਘ ਜੀ, ਸੋ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮਾਤਾ ਭੈਣਾਂ ਨੇ ਲੰਗਰ ਤਿਆਰ ਕੀਤਾ ਗੁਰੂ ਕਾ, ਉਹਨਾਂ ਦਾ ਵੀ ਧੰਨਵਾਦ ਕਰਦਾ ਹੈ। ਸੋ ਪਿਤਾ ਸਮਾਨ ਬਜ਼ੁਰਗ ਵੀਰ ਬੱਚੇ ਜਿੰਨੇ ਵੀ ਸੇਵਾਦਾਰ ਹੈ, ਜਿਨ੍ਹਾਂ ਨੇ ਤਨੋਂ ਮਨੋਂ ਧਨੋਂ ਸੇਵਾ ਕੀਤੀ ਹੈ, ਬਾਬਾ ਜੀ ਖਜ਼ਾਨੇ ਭਰਪੂਰ ਰੱਖਣਗੇ, ਉਹ ਮਹਾਰਾਜ ਜੀ ਚੜ੍ਹਦੀ ਕਲਾ ਰੱਖਣਗੇ। ਤਾਂ ਪਾਈ ਹੋਈ ਕਬੱਡੀ ਮੇਰੇ ਵੀਰੋ, ਕਬੱਡੀ ਦੇ ਮੈਦਾਨ ਦੇ ਵਿੱਚ ਆ ਗੁਰੀ ਆ, ਕਹਿੰਦੇ ਇੱਕ ਧਲੇਰ ਦੀ ਧਰਤੀ ਦਾ ਗੁਰੀ ਹੈ, ਪਰ ਇਧਰਲੇ ਪਾਸੇ ਇਹ ਬੱਲੇ, ਇਹਦਾ ਗੇੜਾ ਲਵਾਉਣਾ ਬਈ ਆਪਾਂ ਅੱਜ। ਬਾਪ ਦਾ ਸਾਇਆ ਨਹੀਂ ਸਿਰ ਤੇ, ਤੇ ਗਰੀਬ ਘਰੋਂ ਐ, ਖੇਡ ਬਹੁਤ ਸੋਹਣੀ ਹੈ। ਸੋ ਬਹੁਤ ਪਿਆਰਾ ਵੀਰ ਹੈ। ਲਓ ਕਬੱਡੀ ਪਾਉਣ ਦੇ ਲਈ ਕਰਨ ਮੇਰੇ ਵੀਰੋ, ਇਸ ਵੇਲੇ ਕਰਨ ਘੜਸਾਣੀ ਮੰਡੀ ਵਾਲਾ ਕਬੱਡੀ ਪਾ ਰਿਹਾ। ਚਾਰ ਜਾਫੀ ਗੁਰੀ ਵਰਗੇ, ਹੈਪੀ ਵਰਗੇ, ਬੱਬੀ ਵਰਗੇ, ਕਿਹੜਾ ਗੱਭਰੂ ਕਰੂ ਟਰਾਈ ਇਧਰਲੇ ਪਾਸੇ। ਓ ਬੱਲੇ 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 ਹੈਪੀ ਆ, ਵਾਹ ਓ ਬਾਈ ਲਾਰਸ ਤੇਰੀ ਆ ਆ ਤੇਰੀ ਚਾਲ। ਮੋਹਰ ਸਿੰਘ ਉੱਪਲ ਸਾਹਿਬ ਕਹਿੰਦੇ ਆ ਵੀ ਪੰਜ ਸੌ ਰੁਪਏ ਦੇਵਾਂਗੇ ਜੇ ਗੁਰੀ ਪੁਆੜ ਲੈ ਕੇ ਆਉਂਦਾ, ਤੇ ਅਵਤਾਰ ਬਾਈ ਸਾਡਾ ਕਹਿੰਦਾ ਜੇ ਕਰਨੀਸਰ ਦੀ ਟੀਮ ਜਿੱਤਦੀ ਹੈ ਤੇ ਗਿਆਰਾਂ ਸੌ ਦਿੱਤਾ ਜਾਊਗਾ। ਆਈ ਹੈ ਨਾ ਜਾਦੂ ਬਾਈ? ਲਓ ਸਾਹਮਣੇ ਇਸ ਵੇਲੇ ਮੋਹਰ ਸਿੰਘ ਉੱਪਲ ਤਿੰਨ ਆਰ ਬੀ ਏ ਵੱਲੋਂ ਜਿਹੜੀ ਟੀਮ ਜਿੱਤ ਗਈ ਉਹਨੂੰ ਗਿਆਰਾਂ ਸੌ ਰੁਪਏ ਦਿੱਤਾ ਜਾਣਾ ਜੀ। ਸੋ ਨਿਰਭੈ ਬਾਈ ਬਹੁਤ ਬਹੁਤ ਧੰਨਵਾਦ ਕਰਦਾ ਹੈ, ਇਹ ਕਬੱਡੀ ਨੂੰ ਬਹੁਤ ਪਿਆਰ ਕਰਦੇ ਹੈ। ਪਰ ਸਾਹਮਣੇ ਇਧਰਲੇ ਪਾਸੇ ਵਾਹ ਓਏ ਮੁੰਡਿਆ, ਜੱਫਾ ਗਿਆਰਾਂ ਸੌ ਦਾ। ਅਵਤਾਰ ਬਾਈ ਕਹਿੰਦਾ ਜਿੰਨੇ ਜੱਫੇ ਨੌਜਵਾਨ ਕਰਨੀਸਰ ਵਾਲੇ ਮੁੰਡੇ ਲਾਉਣਗੇ, ਪਰ ਜੱਫੇ ਦਾ ਅਵਤਾਰ ਬਾਈ ਕਹਿੰਦਾ ਆਪਾਂ ਗਿਆਰਾਂ ਸੌ ਦੇਵਾਂਗੇ ਮੇਰੇ ਵੀਰੋ, ਕਿਉਂਕਿ ਪਿਆਰ ਹੈ ਖਿਡਾਰੀਆਂ ਦੇ ਨਾਲ, ਸਤਿਕਾਰ ਹੈ। ਲਵਦੀਪ ਸਿੰਘ ਕਬੱਡੀ ਪਾ ਰਿਹਾ, ਇੱਕ ਪਾਸੇ ਬੇਰ ਵਾਲੀ ਹੈ, ਉਹ ਬੇਰ ਵਾਲੀ ਹੈ। ਅੱਜ ਲੱਗਦਾ ਕਿਸਮਤ ਲਵੀ ਸਾਥ ਨਹੀਂ ਦਿੰਦੀ ਹੈ ਨਾ, ਇਦਾਂ ਹੀ ਹੈ ਨਾ, ਕਈ ਵਾਰ ਪਲੇਅਰ ਦਾ ਦਿਨ ਹੁੰਦਾ ਹੈ।
ਕਿਉਂ ਲਖਿਆ, ਕਈ ਵਾਰ ਪਲੇਅਰ ਦਾ ਦਿਨ ਹੁੰਦਾ ਹੈ। ਲਓ ਇਸ ਵੇਲੇ ਵਾਕਈ ਗੱਲ ਸਹੀ ਹੈ ਸੁਖਮਨਾ, ਜੋ ਲਾਸਟ ਮੈਚ ਆ ਸੀਜ਼ਨ ਦਾ, ਕਿਉਂਕਿ ਬਹੁਤ ਕਈ ਮਹੀਨੇ ਹੋ ਗਏ ਲਗਾਤਾਰ ਮੈਚ ਖੇਡੀ ਜਾਂਦੇ। ਸੋ ਖਿਡਾਰੀ ਬਹੁਤ ਬਹੁਤ ਧੰਨਵਾਦ। ਆ ਮੁੰਡੇ ਦਾ ਜਿਹੜਾ ਜਿੰਨੇ ਪੁਆਇੰਟ ਲਊਗਾ ਪੰਜ ਸੌ ਰੁਪਿਆ ਸਾਡੇ ਮੋਹਨ ਸਿੰਘ ਜੀ ਉੱਪਲ ਸਾਹਿਬ ਉਹਨਾਂ ਵੱਲੋਂ ਸਤਿਕਾਰ ਕੀਤਾ ਜਾਣਾ ਹੈ। ਪੈਂਦੀ ਹੋਈ ਰੇਡ ਇੱਕ ਗੁਰੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਜਾਫੀ ਤਿਆਰ ਨੇ, ਚਾਰ ਜਾਫੀ, ਚਾਰ ਜਾਫੀ, ਗੁਰੀ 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 ਗੁਰੀ, ਉਹ ਗੁਰੀ ਨੂੰ ਜੱਫਾ ਲੱਗ ਗਿਆ, ਗੁਰੀ ਨੂੰ ਜੱਫਾ, ਗੁਰੀ ਨੂੰ ਜੱਫਾ। ਖੇਡ ਬਹੁਤ ਵਧੀਆ ਮੁੰਡੇ ਦੀ। ਜੇ ਮੈਚ ਵਧੀਆ ਲੱਗਿਆ ਬਾਈ ਤਾੜੀ ਮਾਰ ਦੇ ਕਰੀ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ। ਤਕੜਾ ਮੈਚ ਖੇਡ ਮੈਦਾਨ 'ਚ ਇਸ ਸਮੇਂ ਖੇਡਿਆ ਜਾ ਰਿਹਾ ਹੈ। ਸਾਰੇ ਕਲੱਬ ਵਾਲਿਆਂ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਧੰਨਵਾਦ ਹੈ। ਬਾਬਾ ਮੰਗਲ ਜੀ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਇਧਰਲੇ ਪਾਸੇ ਵਾਹ ਓਏ ਮੁੰਡਿਆ, ਆਓ ਕਹਿੰਦੇ ਯਮ ਹੈ ਕਬੱਡੀ ਦਾ। ਰੱਸਾ ਕੱਸੀ ਵਾਲੇ ਵੀਰ ਤਿਆਰੀ ਫੜ ਲਓ ਵੀਰੇ। ਕੁਛ ਪਲ ਜਿਹੜੇ ਬਾਕੀ ਰਹਿ ਗਏ ਨੇ ਇਸ ਮੈਚ ਦੇ, ਕੁਛ ਪਲ ਜਿਹੜੇ ਬਾਕੀ ਨੇ, ਉਸ ਤੋਂ ਬਾਅਦ ਰੱਸਾ ਕੱਸੀ ਜਿਹੜੇ ਟੀਮਾਂ ਨੇ ਉਹ ਤਿਆਰ ਰਹਿਣਗੀਆਂ। ਸਾਡੇ ਭਰਾ ਗਏ। ਲਓ ਇਸ ਵੇਲੇ ਕਬੱਡੀ ਪੈ ਗਈ ਮੇਰੇ ਵੀਰੋ। ਮੁੰਡਾ ਰੇਡ ਪਾਉਣ ਲਈ ਤਿਆਰ ਹੈ, ਫਿੱਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਹੈ, ਸੁਖਮਨ ਲੱਗਿਆ ਟੁੱਟ ਕੇ, ਹੋਇਆ ਖੜਕਾ ਦੜਕਾ, ਲੱਗਿਆ ਜ਼ੋਰ, ਪਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬਹੁਤ ਹੀ ਸੋਹਣਾ ਮੈਚ ਕਬੱਡੀ ਦੇ ਮੈਦਾਨ 'ਚ ਖੇਡਿਆ ਜਾ ਰਿਹਾ ਹੈ। ਬੱਗੂ ਬਰਾੜ ਜੀ ਦਾ ਔਰ ਸਾਡੇ ਗੁਰਪੰਤ ਭਾਈ ਦਾ, ਗੁਰਜੰਟ ਸੰਧੂ ਦਾ ਬਹੁਤ ਬਹੁਤ ਧੰਨਵਾਦ। ਉਧਰ ਰਮਨ ਸੇਖੋਂ ਵੱਲੋਂ ਗਿਆਰਾਂ ਜੀ ਦੁਬਈ ਸਾਡਾ ਨਾਲ ਭਰਾ ਵੀ ਸਪੋਰਟ ਕਰਦਾ ਹੈ। ਦੋ ਕਬੱਡੀਆਂ ਕਹਿੰਦੇ ਪੰਜ ਸੌ ਦੀਆਂ ਪੈਣੀਆਂ ਮੇਰੇ ਵੀਰੋ, ਦੋ ਕਬੱਡੀਆਂ ਪੰਜ ਸੌ ਦੀਆਂ ਫਿੱਡੇ ਦੀਆਂ ਪੈਣੀਆਂ। ਰਮਨ ਸੇਖੋਂ ਬਾਈ ਕਹਿੰਦਾ ਸਾਡਾ ਦੋ ਕਬੱਡੀਆਂ ਪੰਜ ਸੌ ਦੀਆਂ। ਬਹੁਤ ਸੋਹਣਾ ਮੈਚ ਆਹ ਮੁੰਡੇ ਦੀ ਖੇਡ ਵਧੀਆ ਲੱਗੀ ਯਾਰ, ਤਾੜੀ ਮਾਰੋ ਇੱਕ ਵਾਰੀ। ਇਹ ਗੁਰੀ ਹੈ, ਉਮਰ ਛੋਟੀ ਹੈ, ਸਤਵੰਜਾ ਅਠਵੰਜਾ ਕਿਲੋ ਭਾਰ ਹੋਣਾ ਮੇਰੇ ਖਿਆਲ ਦੇ ਵਿੱਚ, ਥੋੜਾ ਵਜਨ ਹੈ ਪਰ ਹੌਸਲਾ ਵੱਡਾ ਹੈ ਇਸ ਨੌਜਵਾਨ ਗੱਭਰੂ ਦਾ। ਜਾਫੀ ਚਾਰ ਨੇ, ਚਾਰੇ ਤਿਆਰ ਵਰ ਤਿਆਰ ਆ। ਵਾਹ, ਬਹੁਤ ਵਧੀਆ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ ਹੈ। ਆ ਗਿਆ ਕਬੱਡੀ ਪਾਉਣ।
ਉਧਰ ਸਾਡੇ ਬਾਬਾ ਜੀ ਬਾਬਾ ਪ੍ਰੇਮਗਿਰੀ ਜੀ ਆਏ ਹੋਏ, ਉਹਨਾਂ ਦਾ ਵੀ ਧੰਨਵਾਦ ਜੀ। ਜਵਾਏ ਵਾਲੇ ਪਿੰਡ ਤੋਂ ਪੀਰ ਬਾਬਾ ਨੂਰੇ ਸ਼ਾਹ ਦੀ ਧਰਤੀ ਹੈ, ਤਾਂ ਪਾਉਂਦਾ ਹੋਇਆ ਕਬੱਡੀ। ਉਹ ਲਾਤੀ ਕੈਂਚੀ ਮੇਰੇ ਵੀਰੋ, ਇਸ ਵੇਲੇ ਬੱਲੇ ਬੱਲੇ ਕਰਾਉਂਦਾ ਹੋਇਆ। ਉਹ ਬੱਲੇ, ਇਧਰਲੇ ਪਾਸੇ ਪੁਆਇੰਟ, ਪਰ ਬਬਲੂ ਸਖਤੇ ਖੇੜੇ ਵਾਲਾ, ਇਹ ਦੁਨੀਆ ਨਚਾਉਣ ਵਾਲੀ ਗੱਲ ਹੈ। ਕਿੰਦਰ ਬਹੁਤ ਖੁਸ਼ ਆ ਸਾਡਾ ਬਾਈ। ਤਾਂ ਸਾਹਮਣੇ ਕਬੱਡੀ ਦੇ ਮੈਦਾਨ ਦੇ ਵਿੱਚ ਖੁਸ਼ ਤਾਂ ਬਾਬਾ ਵੀ ਬਾਹਲਾ ਹੋਇਆ, ਬਾਬਾ ਮੰਗਲ ਜੀ ਪੂਰੇ ਖੁਸ਼ ਹੈ। ਕਹਿੰਦੇ ਮੇਲਾ ਬਣ ਗਿਆ, ਟੱਕਰ ਸਿਰੇ ਦੀ ਲੱਗਿਆ ਜ਼ੋਰ। ਏ ਬੱਲੇ, ਏ ਬੱਲੇ। ਜਿੰਨੇ ਵੀ ਮੈਚ ਖੇਡੇ ਗਏ ਬਹੁਤ ਸੋਹਣੇ ਖੇਡੇ ਗਏ। ਇੱਕ ਮੈਚ ਬਾਕੀ ਹੈ ਰੱਸਾ ਕੱਸੀ ਦਾ, ਇੱਕ ਆਰਵੀ ਤੇ ਤਿੰਨ ਆਰਵੀ। ਸੋ ਟੀਮਾਂ ਲਓ ਇਸ ਵੇਲੇ ਪੈ ਗਈ ਆ ਰੇਡ। ਗਿੰਦਰ ਬਾਈ ਵੀ ਗੱਲਾਂ ਟਿਕਾਣੇ ਹੀ ਲਾਉਂਦਾ ਹੈ। ਆਓ ਸਾਹਮਣੇ ਇਸ ਵੇਲੇ ਗੁਰੀ ਫੇਰ ਆ ਗਿਆ। ਗੁਰੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਛੇ ਐਨ ਦੀ ਧਰਤੀ, ਸਾਰੇ ਪਿੰਡ ਦਾ ਯੋਗਦਾਨ ਹੈ। ਬਹੁਤ ਵੱਡਾ ਮੇਲਾ ਕਰਵਾਇਆ ਗਿਆ ਹੈ। ਇਕੱਤੀ ਹਜ਼ਾਰ ਫਸਟ ਆਉਣ ਵਾਲੀ ਨੂੰ ਔਰ ਪੱਚੀ ਹਜ਼ਾਰ ਸੈਕੰਡ ਆਉਣ ਵਾਲੀ ਟੀਮ ਨੂੰ ਵੱਡੇ ਮਾਨ ਸਨਮਾਨ ਔਰ ਸਾਰੀਆਂ ਟੀਮਾਂ ਨੂੰ ਜਿਹੜਾ ਮਾਨ ਸਤਿਕਾਰ, ਜਿਹੜਾ ਤੇਲ ਪਾਣੀ ਦਾ ਖਰਚਾ ਪਾਣੀ ਵੀ ਦਿੱਤਾ ਗਿਆ ਹੈ, ਖਿਡਾਰੀਆਂ ਦਾ ਆਦਰ ਮਾਣ ਕੀਤਾ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੀਆਂ ਕਬੱਡੀ ਪਾਈਆਂ ਇਸ ਮੁੰਡੇ ਨੇ। ਇਹ ਆ ਗੁਰੀ ਮੇਰੇ ਵੀਰੋ, ਛੋਟੀ ਉਮਰ, ਭਾਰ ਵੀ ਥੋੜਾ ਹੈ, ਪਰ ਤਜਰਬਾ ਬਹੁਤ ਵਧੀਆ ਖੇਡ ਕਬੱਡੀ ਦਾ। ਗੁਰਜੋਤ ਆ ਸਾਡਾ ਛੋਟਾ ਜਿਹਾ ਬੱਚਾ, ਇਹ ਬਹੁਤ ਕਬੱਡੀ ਨੂੰ ਪਿਆਰ ਕਰਦਾ ਹੈ। ਪਰ ਸਾਹਮਣੇ ਇਸ ਵੇਲੇ ਕਬੱਡੀ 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 ਕਬੱਡੀ। ਆਓ ਚੱਲਿਆ ਨੰਬਰ ਲੈ ਕੇ ਇਹ ਮੁੰਡਾ ਮੇਰੇ ਵੀਰੋ ਯਾਮਾ ਕਬੱਡੀ ਦਾ ਸੁਪਰਸਟਾਰ ਖਿਡਾਰੀ, ਨੰਬਰ ਦਾ ਵਾਧਾ ਕਰ ਗਿਆ ਹੈ। ਆਹ ਮੁੰਡੇ ਨੇ ਕਬੱਡੀਆਂ ਪਾਈਆਂ, ਜ਼ੋਰ ਵੀ ਬਹੁਤ ਲਾਇਆ ਹੈ, ਪਰ ਅੱਜ ਕਿਸਮਤ ਨੇ ਸਾਥ ਨਹੀਂ ਦਿੱਤਾ ਹੈ। ਲਵੀ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਕਬੱਡੀ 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 ਕਬੱਡੀ। ਵਾਹ, ਰਮਨ ਸੇਖੋਂ ਨੇ ਮੂਹਰੇ ਹੋ ਕੇ ਤਾੜੀਆਂ ਮਾਰੀਆਂ। ਇਹ ਪਿਆਰ ਸਤਿਕਾਰ ਦੀ ਗੱਲ ਹੈ।
ਫੈਸਲੇ ਅੰਤਮ ਹੁੰਦੇ ਆ ਬੱਗੂ ਬਰਾੜ ਦੇ, ਸਹੀ ਗੱਲ ਆ ਜੀ। ਸਾਡੇ ਟੂਰਨਾਮੈਂਟ ਦਾ ਬਹੁਤ ਸਾਥ ਦਿੱਤਾ ਹੈ, ਸੋ ਸਾਡੇ ਵੀਰ ਬਹੁਤ ਜ਼ਿਆਦਾ ਭਰੋਸਾ ਕਰਦੇ ਆ, ਸੋ ਸਤਿਕਾਰ ਹੈ ਜੀ। ਗੁਰੀ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਫਾਈਨਲ ਮੈਚ ਮੇਰੇ ਵੀਰੋ, ਚਾਰ ਜਾਫੀ ਤਿਆਰ ਹੈ। ਬੇਰ ਵਾਲੀਆ ਸੁਖਮਨ ਹੈ, ਓ ਮੁੰਡਿਆ ਓਏ ਕੋਈ ਨਾ ਕੋਈ ਕਰਨਾ ਪੈਣਾ। ਪੈਂਦੀ ਰੇ ਓ ਤੇਰਾ ਬੱਲੇ, ਆਵੇਂ ਸਾਡੇ ਨਾਲ ਜਾਵੇ ਕਿਸੇ ਹੋਰ ਨਾਲ, ਬੱਲੇ ਹੋਏ ਚਲਾਕ ਸੱਜਣਾ। ਸਾਹਮਣੇ ਪੁਆਇੰਟ ਇਸ ਲਈ ਆਪਣੀ ਟੀਮ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਜਾਮਾ ਕਬੱਡੀ ਦਾ ਫੇਰ ਮੁੰਡਾ ਇਸ ਲਈ ਰਿੰਪੀ ਆਲਕੀ ਦੀ ਧਰਤੀ ਦਾ ਕੌਡੀ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਇੱਕ ਯਾਮਾ ਕਾਕੇ ਨਗਲੇ ਵਾਲਾ ਪੰਜਾਬ ਦਾ, ਇਹ ਰਾਜਸਥਾਨ ਦਾ ਯਾਮਾ ਸਾਡਾ ਮੇਰੇ ਵੀਰੋ। ਆਲਕੀ ਹਨੂਮਾਨਗੜ੍ਹ ਦਾ ਇਲਾਕਾ, ਪੀਲੀਆਂ ਮੰਗਾ ਦਾ ਇਲਾਕਾ ਹੈ, ਪਰ ਮੁੰਡਾ ਇਸ ਲਈ ਨੰਬਰ ਲੈ ਕੇ ਵਾਪਸ। ਮੈਚ ਸਮਾਪਤ ਹੈ ਜੀ, ਮੈਚ ਸਮਾਪਤ ਹੋ ਗਿਆ ਜੀ। ਰੱਸਾ ਕੱਸੀ ਦੀਆਂ ਦੋਨੋਂ ਟੀਮਾਂ ਆ ਜਾਣ ਜੀ। ਹੁਣ ਮੈਚ ਰੱਸਾ ਕੱਸੀ ਦਾ।